ਰੂਸ ਅਤੇ ਯੂਕਰੇਨ ਦੀ ਦੁਨੀਆ ਦੀ ਇਸ ਵਕਤ ਦੀ ਸਭ ਤੋਂ ਵੱਡੀ ਜੰਗ ਚੱਲ ਰਹੀ ਹੈ, ਜਿਸ ਦੇ ਵਿੱਚ ਕਦੇ ਯੂਕਰੇਨ ਦੇ ਵੱਲੋਂ ਰੂਸ ਦੇ ਉੱਪਰ ਹਮਲਾ ਕੀਤਾ ਜਾਂਦਾ ਤੇ ਕਦੇ ਰੂਸ ਦੇ ਵੱਲੋਂ ਯੂਕਰੇਨ ਦੇ ਉੱਪਰ ਕੀਤਾ ਜਾਂਦਾ। ਕੁਝ ਦਿਨ ਪਹਿਲਾਂ ਰੂਸ ਨੇ 800 ਤੋਂ ਵੱਧ ਡਰੋਨ ਹਮਲੇ ਕੀਤੇ ਸੀ, ਜਿਸ ਦੇ ਨਾਲ ਯੂਕਰੇਨ ਦੀ ਸਰਕਾਰ ਦੀ ਜਿਹੜੀ ਮੇਨ ਇਮਾਰਤ ਆ, ਉਸ ਦੇ ਵਿੱਚ ਭਿਆਨਕ ਅੱਗ ਲੱਗੀ ਸੀ। ਤੇ ਅੱਜ ਯੂਕਰੇਨ ਦੇ ਵੱਲੋਂ ਮੁੜ ਤੋਂ ਰੂਸ ਦੇ ਉੱਪਰ ਵੱਡਾ ਅਟੈਕ ਕੀਤਾ ਗਿਆ, ਡਰੋਨਾਂ ਦੇ ਨਾਲ ਅਟੈਕ ਕੀਤਾ ਗਿਆ, ਜਿਸ ਦੇ ਨਾਲ ਰੂਸ ਦੇ ਕਰੀਸ਼ੀ ਤੇਲ ਰਿਫਾਈਨਰੀ ਜਿਹੜਾ ਉਸਦੇ ਸਿਸਟਮ ਆ, ਜਿੱਥੇ ਤੇਲ ਤਿਆਰ ਹੁੰਦਾ, ਪ੍ਰੋਸੈਸ ਚੱਲਦਾ, ਉਸ ਦੇ ਉੱਪਰ ਡਰੋਨਾਂ ਨਾਲ ਹਮਲੇ ਕੀਤੇ ਗਏ ਨੇ। ਹਮਲੇ ਨਾਲ ਰਿਫਾਈਨਰੀ ਸਿਸਟਮ ਦੇ ਵਿੱਚ ਭਿਆਨਕ ਅੱਗ ਲੱਗੀ ਆ। ਹਾਲਾਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਰਿਫਾਈਨਰੀ ਬਹੁਤ ਵੱਡੀ ਆ, ਜਿਸ ਦੇ ਨਾਲ ਜਿਹੜਾ ਰੂਸ ਦੀ ਆਰਥਿਕਤਾ ਦੇ ਵਿੱਚ ਬਹੁਤ ਵੱਡਾ ਅਸਰ ਪੈਂਦਾ। ਹਾਲਾਂਕਿ ਰੂਸ ਦਾ ਰੱਖਿਆ ਮੰਤਰਾਲਾ ਇਹ ਵੀ ਕਹਿੰਦਾ ਕਿ ਅਸੀਂ 361 ਡਰੋਨ ਹਵਾ ਦੇ ਵਿੱਚ ਡਿਫਿਊਜ਼ ਕੀਤੇ ਨੇ, ਪਰ ਕੁਝ ਤਸਵੀਰਾਂ ਨੇ ਕਿ ਜਿਹੜਾ ਯੂਕਰੇਨ ਦੇ ਡਰੋਨ ਰੂਸ ਦੇ ਜਿਹੜਾ ਰਿਫਾਈਨਰੀ ਸਿਸਟਮ ਦੇ ਉੱਪਰ ਡਿੱਗਦੇ ਨਜ਼ਰ ਆਉਂਦੇ ਨੇ, ਭਿਆਨਕ ਤਬਾਹੀ ਮਚਾਉਂਦੇ ਨਜ਼ਰ ਆ ਰਹੇ ਨੇ।